ਦੋਸਤੋ, bajaj ਚੇਤਕ ਭਾਰਤ ਦਾ ਇੱਕ ਪ੍ਰਸਿੱਧ ਸਕੂਟਰ ਸੀ ਜੋ bajaj ਆਟੋ ਨੇ ਉੱਨੀ ਸੌ ਬਹੱਤਰ ਵਿੱਚ ਲਾਂਚ ਕੀਤਾ ਸੀ। ਇਹ ਸਕੂਟਰ ਭਾਰਤੀ ਪਰਿਵਾਰਾਂ ਲਈ ਭਰੋਸੇਮੰਦ ਅਤੇ ਕਿਫਾਇਤੀ ਸਫ਼ਰ ਦਾ ਪ੍ਰਤੀਕ ਬਣ ਗਿਆ ਸੀ। ਚੇਤਕ ਸਕੂਟਰ ਦਾ ਨਾਮ ਮਹਾਰਾਣਾ ਪ੍ਰਤਾਪ ਦੇ ਮਸ਼ਹੂਰ ਘੋੜੇ ਚੇਤਕ ਦੇ ਨਾਂ 'ਤੇ ਰੱਖਿਆ ਗਿਆ ਸੀ, ਜੋ ਬਹਾਦਰੀ ਅਤੇ ਸੱਚੀ ਦੋਸਤੀ ਦਾ ਪ੍ਰਤੀਕ ਸੀ। ਚੇਤਕ ਸਕੂਟਰ ਵਿੱਚ ਡੇਢ ਸੌ ਸੀਸੀ ਦਾ ਟੂ ਸਟ੍ਰੋਕ ਇੰਜਣ ਲੱਗਿਆ ਸੀ, ਜੋ ਇਸ ਨੂੰ ਚੰਗੀ ਪਾਵਰ ਅਤੇ ਮਾਈਲੇਜ ਦਿੰਦਾ ਸੀ। ਇਸ ਦੀ ਸਾਦੀ ਅਤੇ ਮਜ਼ਬੂਤ ਬਣਾਵਟ ਭਾਰਤੀ ਸੜਕਾਂ ਦੇ ਹਿਸਾਬ ਨਾਲ ਬਣਾਈ ਗਈ ਸੀ। ਇਸ ਦਾ ਕਲਾਸਿਕ ਲੁੱਕ ਭਾਰਤੀ ਗਾਹਕਾਂ ਦੇ ਮਨ ਵਿੱਚ ਇੱਕ ਅਲੱਗ ਹੀ ਆਕਰਸ਼ਣ ਪੈਦਾ ਕਰਦਾ ਸੀ। ਚੇਤਕ ਦੀ ਮਾਈਲੇਜ ਕਾਰਨ ਇਹ ਮਿਡਲ ਕਲਾਸ ਦੀ ਪਹਿਲੀ ਪਸੰਦ ਬਣ ਚੁੱਕਾ ਸੀ, ਕਿਉਂਕਿ ਇਹ ਘੱਟ ਖਰਚੇ ਵਿੱਚ ਜ਼ਿਆਦਾ ਦੂਰੀ ਤੈਅ ਕਰਦਾ ਸੀ। ਇਸ ਦੀ ਮਜ਼ਬੂਤ ਬਣਾਵਟ ਅਤੇ ਟਿਕਾਊਪਣ ਨੇ ਇਸ ਨੂੰ ਭਾਰਤੀ ਪਰਿਵਾਰਾਂ ਲਈ ਇੱਕ ਭਰੋਸੇਮੰਦ ਵਿਕਲਪ ਬਣਾ ਦਿੱਤਾ ਸੀ। bajaj ਚੇਤਕ ਨੇ ਭਾਰਤ ਵਿੱਚ ਦੋ ਪਹੀਆ ਵਾਹਨਾਂ ਦੇ ਉਦਯੋਗ ਨੂੰ ਕਾਫੀ ਬਦਲ ਦਿੱਤਾ। ਉੱਨੀ ਸੌ ਸੱਤਰ ਅਤੇ ਅੱਸੀ ਦੇ ਦਹਾਕੇ ਵਿੱਚ ਇਹ ਸਕੂਟਰ ਭਾਰਤ ਦੀਆਂ ਸੜਕਾਂ 'ਤੇ ਸਭ ਤੋਂ ਵੱਧ ਵਰਤਿਆ ਜਾਂਦਾ ਸੀ। ਇਸ ਦੀ ਮੰਗ ਇੰਨੀ ਜ਼ਿਆਦਾ ਸੀ ਕਿ ਕਈ ਵਾਰ ਲੋਕਾਂ ਨੂੰ ਇਸ ਨੂੰ ਖਰੀਦਣ ਲਈ ਕਈ ਮਹੀਨੇ ਉਡੀਕ ਕਰਨੀ ਪੈਂਦੀ ਸੀ। ਕਈ ਪਰਿਵਾਰਾਂ ਲਈ ਚੇਤਕ ਇੱਕ ਸਟੇਟਸ ਸਿੰਬਲ ਸੀ। ਦੋ ਹਜ਼ਾਰ ਦੇ ਸ਼ੁਰੂ ਵਿੱਚ ਜਦੋਂ ਨਵੇਂ ਅਤੇ ਆਧੁਨਿਕ ਸਕੂਟਰ ਮਾਰਕੀਟ ਵਿੱਚ ਆਏ, bajaj ਚੇਤਕ ਵਿੱਚ ਲੋਕਾਂ ਦੀ ਦਿਲਚਸਪੀ ਘਟਣ ਲੱਗੀ। ਦੋ ਹਜ਼ਾਰ ਛੇ ਵਿੱਚ bajaj ਆਟੋ ਨੇ ਇਸ ਦਾ ਉਤਪਾਦਨ ਰੋਕ ਦਿੱਤਾ, ਕਿਉਂਕਿ ਫੋਰ ਸਟ੍ਰੋਕ ਇੰਜਣ ਵਾਲੇ ਸਕੂਟਰ ਜ਼ਿਆਦਾ ਪ੍ਰਚਲਿਤ ਹੋ ਗਏ ਸਨ। ਦੋ ਹਜ਼ਾਰ ਵੀਹ ਵਿੱਚ bajaj ਨੇ ਚੇਤਕ ਨੂੰ ਦੁਬਾਰਾ ਲਾਂਚ ਕੀਤਾ, ਪਰ ਇਸ ਵਾਰ ਇਸ ਨੂੰ ਇੱਕ ਇਲੈਕਟ੍ਰੋਨਿਕ ਸਕੂਟਰ ਦੇ ਰੂਪ ਵਿੱਚ ਪੇਸ਼ ਕੀਤਾ ਗਿਆ। ਨਵਾਂ ਚੇਤਕ ਈ ਸਕੂਟਰ ਆਧੁਨਿਕ ਟੈਕਨੋਲੋਜੀ ਅਤੇ ਡਿਜ਼ਾਈਨ ਦੇ ਨਾਲ ਪ੍ਰਦੂਸ਼ਣ ਮੁਕਤ ਯਾਤਰਾ ਦੇ ਰੂਪ ਵਿੱਚ ਲਿਆਂਦਾ ਗਿਆ। ਚੇਤਕ ਭਾਰਤੀ ਆਟੋਮੋਬਾਈਲ ਇਤਿਹਾਸ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਅਤੇ ਭਾਰਤ ਦੇ ਲੱਖਾਂ ਲੋਕਾਂ ਦੀ ਜ਼ਿੰਦਗੀ ਵਿੱਚ ਇੱਕ ਵੱਖਰਾ ਸਥਾਨ ਰੱਖਦਾ ਹੈ।